ਮੇਰਾ ਨਾਮ ਅਜੇ ਕੁਮਾਰ ਹੈ। ਮੈਂ ਹਰ ਸਾਲ ਵਰਿੰਦਾਵਨ ਆਉਂਦਾ, ਪੰਜਾਬ ਤੋਂ ਆਉਂਦਾ ਬਿਲਕੁਲ। ਔਰ ਮੈਂ ਜਦੋਂ ਵੀ ਆਵਾਂ ਤੇ ਬਾਬਾ ਲਾਲ ਜੀ ਦੀ ਆਪਾਂ ਆਸ਼ਰਮ 'ਚ ਰਹੀਦਾ ਕਿ ਇੱਥੇ ਹੋਰ ਫੈਸਿਲਿਟੀ ਬਹੁਤ ਵਧੀਆ, ਖਾਣਾ ਮਿਲਦਾ, ਬਹੁਤ ਵਧੀਆ ਖਾਣਾ ਮਿਲਦਾ, ਫਰੈਸ਼ ਖਾਣਾ ਮਿਲਦਾ। ਔਰ ਰੂਮ ਤੇ ਬਹੁਤ ਵਧੀਆ ਹੈਗੇ ਨੇ ਜੀ। ਜਿੰਨੇ ਵੀ ਆਣਾ, ਬਾਬਾ ਲਾਲ ਜੀ ਦੀ ਆਸ਼ਰਮ 'ਚ ਆਓ, ਬਹੁਤ ਵਧੀਆ ਗੱਲ ਹੈ, ਆਨੰਦ ਹੀ ਆਨੰਦ ਹੈਗਾ।
ਜੈ ਸ਼੍ਰੀ ਬਾਬਾ ਲਾਲ ਜੀ। ਅੱਜ ਅਸੀਂ ਵਰਿੰਦਾਵਨ ਆਏ ਦੇ ਹਾਂ, ਬਾਬਾ ਲਾਲ ਜੀ ਦੇ ਆਸ਼ਰਮ 'ਚ ਰਹਿ ਰਹੇ ਹਾਂ। ਇੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਮਿਲਦੀ ਪਈ ਆ। 24 ਘੰਟੇ ਲੰਗਰ ਅਵੇਲੇਬਲ ਮਿਲਦਾ ਪਿਆ ਵਾ, ਫ੍ਰੀ ਆਫ ਕੋਸਟ ਆ, ਕੋਈ ਕਿਸੇ ਕੋਈ ਪੈਸਾ ਨਹੀਂ ਲਿਆ ਜਾਂਦਾ। ਮਹਾਰਾਜ ਦੀ ਬਹੁਤ ਕਿਰਪਾ, ਮਹਾਰਾਜ ਰਾਮ ਸੁੰਦਰ ਦਾਸ ਜੀ ਦੀ ਬਹੁਤ ਕਿਰਪਾ ਵਾ, ਮਹਾਰਾਜ ਗੋਪਾਲ ਦਾਸ ਜੀ ਦੀ ਕਿਰਪਾ ਨਾਲ ਸਾਰਾ ਜਿਹੜਾ ਕਿ ਕੰਮ ਚੱਲਦਾ ਪਿਆ ਵਾ। ਉਹ ਕੰਮ ਵੀ ਚੱਲਦਾ ਪਿਆ, ਨਾਲ ਨਾਲ ਕੰਮ ਚੱਲੀ ਜਾਂਦੇ ਵਾ। ਅੱਜ ਤੋਂ 10-12 ਸਾਲ ਪਹਿਲਾਂ ਆਏ ਸੀ, ਉਦੋਂ ਵੀ ਉਹਨਾਂ ਦਾ ਕੰਮ ਚੱਲਦਾ ਪਿਆ ਵਾ। ਮਹਾਰਾਜ ਦੀ ਬਹੁਤ ਵਧੀਆ ਕਿਰਪਾ ਵਾ ਤੇ ਆਸ਼ਰਮ ਜਿਹੜਾ ਵਾ ਬਹੁਤ ਵਧੀਆ ਚੱਲਦਾ ਪਿਆ ਵਾ। ਇੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਹੈਗੀ ਆ, ਰਹਿਣ ਨੂੰ ਵਧੀਆ ਕਮਰੇ ਆ, ਰੂਮ ਆ, ਹਰ ਤਰ੍ਹਾਂ ਦੇ, ਮਤਲਬ ਪਰਿਵਾਰ ਵਾਂਗ ਜਿੱਦਾਂ ਘਰ 'ਚ ਰਹੀਦਾ ਵਾ, ਉੱਦਾਂ ਦੀ ਇੱਥੇ ਫੈਸਿਲਿਟੀ ਮਿਲਦੀ ਪਈ ਆ। ਲੰਗਰ ਨਾਲ ਲੰਗਰ ਮਿਲਦਾ ਪਿਆ, ਚਾਹ ਨਾਲ ਚਾਹ, ਪਾਣੀ ਨਾਲ ਪਾਣੀ, ਤਿੰਨੇ ਟਾਈਮ ਰੋਟੀ ਮਿਲਦੀ ਪਈ ਆ, ਚਾਹ ਮਿਲਦੀ ਪਈ ਆ। ਮਤਲਬ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ, ਜਿੱਦਾਂ ਦੀ ਘਰ 'ਚ ਫੈਸਿਲਿਟੀ ਆ, ਉੱਦਾਂ ਦੀ ਫੈਸਿਲਿਟੀ ਇਸ ਆਸ਼ਰਮ 'ਚ ਮਿਲਦੀ ਪਈ ਆ। ਆਹ ਸਭ ਮਹਾਰਾਜ ਦੀ ਕਿਰਪਾ ਨਾਲ, ਬਾਬਾ ਲਾਲ ਜੀ ਦੀ ਕਿਰਪਾ ਦੇ ਨਾਲ ਜਿਹੜਾ ਵਾ ਹੋ ਰਿਹਾ।
ਜੈ ਸ਼੍ਰੀ ਰਾਮ ਜੀ। ਸਾਡੇ ਸ਼ਰਧਾਲੂ ਤੇ ਬੜੀ ਸੰਗਤ ਬੜੀ ਖੁਸ਼ੀ ਨਾਲ ਲੰਗਰ ਖਾ ਰਹੀ ਹੈ। ਸਾਰਿਆਂ ਨੂੰ ਬੜਾ ਭਰਪੂਰ ਲੰਗਰ ਖਾ ਰਹੇ ਨੇ। ਮਹਾਰਾਜ ਜੀ ਦੀ ਬੜੀ ਦੇਣ ਹੈ। ਸਾਰੀ ਸੰਗਤ ਬਹੁਤ ਖੁਸ਼ ਹੈ, ਸਾਰੀ ਸੁਵਿਧਾ ਪ੍ਰਾਪਤ ਹੈ ਜੀ ਇੱਥੇ। ਕਈਆਂ ਨੂੰ ਕੰਬਲ, ਕਈਆਂ ਨੂੰ ਰਜਾਈਆਂ, ਪਿੱਲੋ, ਹਰ ਇੱਕ ਚੀਜ਼ ਮਿਲਦੀ ਪਈ ਹੈ। ਲੰਗਰ ਤੋਂ ਲੰਗਰ ਮਿਲਦਾ ਪਿਆ, ਚਾਹ ਨਾਲ ਰਸ, ਹਰ ਇੱਕ ਚੀਜ਼ ਮਿਲਦੀ ਹੈ ਜੀ। ਜੈ ਸ਼੍ਰੀ ਰਾਮ।
ਇਹ ਬਾਬਾ ਲਾਲ ਜੀ ਦਾ ਆਸ਼ਰਮ ਆ, ਇੱਥੇ ਵਰਿੰਦਾਵਨ 'ਚ ਬਣਿਆ ਹੋਇਆ। ਅਸੀਂ ਮਜੀਠੀਓਂ ਆਏ ਹਾਂ। ਅਸੀਂ ਅਕਸਰ ਹੀ ਜਦੋਂ ਆਉਂਦੇ ਹਾਂ ਤੇ ਇੱਥੇ ਹੀ ਰਹਿੰਦੇ ਹਾਂ। ਮਹਾਰਾਜ ਸ਼੍ਰੀ ਰਾਮ ਸੁੰਦਰ ਦਾਸ ਜੀ ਦੀ ਕਿਰਪਾ ਦੇ ਨਾਲ ਇੱਥੇ ਹਰ ਵੇਲੇ ਕਮਰੇ ਅਵੇਲੇਬਲ ਹੈ, ਰਹਿਣ ਦਾ ਬੜਾ ਵਧੀਆ ਅਰੇਂਜਮੈਂਟ ਹੈ। ਲੰਗਰ ਦਾ ਤਕਰੀਬਨ 24 ਘੰਟੇ ਹੀ ਹੁਣ ਤੇ ਚੱਲਦਾ ਰਹਿੰਦਾ। ਨਾਲ ਦੀ ਨਾਲ ਇੱਥੇ ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਮੰਦਿਰ ਬਣ ਗਿਆ। ਮੰਦਿਰ ਦੇ ਵਿੱਚ ਵੀ ਲੋਕੀ ਆਉਂਦੇ ਨੇ, ਸੰਗਤ ਆਉਂਦੀ ਹੈ, ਮੱਥਾ ਟੇਕਦੇ ਨੇ। ਠੀਕ ਹੈ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ।
ਜੈ ਬਾਬਾ ਲਾਲ ਦਿਆਲ ਜੀ ਕੀ। ਅਸੀਂ ਸਾਰੇ ਆਪਣੇ ਡਿਸਟ੍ਰਿਕਟ ਗੁਰਦਾਸਪੁਰ ਤੋਂ ਆਏ ਦੇ ਆ, ਆਪਣੇ ਬਾਬਾ ਲਾਲ ਦਿਆਲ ਜੀ ਦੇ ਆਸ਼ਰਮ 'ਚ ਇੱਥੇ ਵਰਿੰਦਾਵਨ, ਜੋ ਪ੍ਰੇਮ ਮੰਦਿਰ ਦੇ ਬਿਲਕੁਲ ਆਪੋਜ਼ਿਟ ਹੈਗਾ। ਬੜੀ ਹੀ ਅੱਛੀ ਸੁਵਿਧਾ ਹੈ ਇੱਥੇ, ਬੜਾ ਅੱਛਾ ਰਹਿਣਾ ਸਹਿਣਾ, 24 ਘੰਟੇ ਤਿੰਨੋਂ ਟਾਈਮ ਖਾਣਾ ਮਿਲ ਰਿਹਾ, ਚਾय ਮਿਲ ਰਹੀ ਹੈ, ਸਭ ਨੂੰ ਘਰ ਵਰਗੀ ਫੈਸਿਲਿਟੀ ਮਿਲ ਰਹੀ ਹੈ। ਬੜਾ ਅੱਛਾ ਲੱਗ ਰਿਹਾ ਇੱਥੇ ਆ ਕੇ, ਪੂਰਾ ਆਪਣਾ ਪਰਿਵਾਰਿਕ ਮਾਹੌਲ ਹੈ, ਬੜਾ ਵਧੀਆ ਹੈਗਾ। ਰਾਧੇ ਰਾਧੇ।
जय सतगुरु बाबा लाल दयाल जी महाराज की जय। मैं पूनम शर्मा अम्बाला से आई हूँ गुरु बाबा लाल जी के आश्रम में फर्स्ट टाइम। मुझे बहुत ही अच्छा लगा यहाँ पे। यहाँ का अरेंजमेंट बहुत ही अच्छा है। सुबह का नाश्ता, दोपहर का लंच और रात का डिनर प्रसाद बहुत ही ज़्यादा अच्छा है। और जो यहाँ सेवा में लगे हुए हैं, उन्होंने हमारी बहुत इज्जत दी और हमें इतना अच्छा लगा यहाँ का कि हम हमेशा ही यहाँ पे आएंगे और औरों को भी गाइड करेंगे। हमें बहुत ही अच्छा लगा।